ਵਿਕਾਸ ਦੇ ਕੰਮਾਂ ਦੀ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਵੱਲੋਂ ਪਿੰਡਾਂ ਪਿੰਡਾਂ ਦੇ ਵਿੱਚ ਜਿਹੜੇ ਵਿਕਾਸ ਕਾਰਜ ਕਰਾਏ ਜਾ ਰਹੇ ਨੇ, ਉਹਦੇ ਬਾਰੇ ਤੁਹਾਡੀ ਕੀ ਰਾਏ ਜਾਂ ਕੀ ਕਹਿਣਾ ਚਾਹੋਗੇ, ਜਿੱਦਾਂ ਪਿੰਡਾਂ ਦੀਆਂ ਗੱਲ ਕਰ ਲਈਏ?
ਵੇਖੋ ਜੀ, ਮੈਂ ਜਦੋਂ ਡਿਟੇਲ ਗਿਣਾਉਣ ਤੇ ਆਵਾਂ, it would be a lengthy affair, ਪਰ ਰੀਸੈਂਟ ਦੱਸ ਦਿੰਨਾ। ਪਹਿਲਾਂ ਤੇ ਚਲੋ ਆ ਜਿਹੜੇ ਮੇਨ ਰੋਡ ਤੇ ਕਾਫੀ ਕੰਸਟਰਕਟ ਕਰਾਏ ਹੀ ਕਰਾਏ ਆ, ਜਿਹੜਾ ਬੇਗੋਵਾਲ ਨਡਾਲਾ ਵੀ ਹੈਗਾ ਆ, ਬੇਗੋਵਾਲ ਭੁਲੱਥ ਆ, ਭੁਲੱਥ ਤੋਂ ਕਰਤਾਰਪੁਰ ਵੀ ਆ, ਰਾਹਪੁਰ ਪੀਰ ਬਖਸ਼ ਵਾਲਾ ਰੋਡ ਵੀ ਹੈਗਾ ਆ, ਬੋਪਾ ਰਾਵਾਂ ਤੋਂ ਵੀ ਹੈਗਾ ਆ, ਭੱਠੇ ਵਾਲੇ ਪਾਸੇ ਨੂੰ ਵੀ ਹੈਗਾ। ਇਹ ਹੈਗੇ ਪਹਿਲਾਂ ਦੇ ਕਰਵਾਤੇ। ਹੁਣ ਅਗਲੇ ਆ ਦੀਵਾਲੀ ਖਤਮ ਹੁੰਦੇ ਆ, ਦੀਵਾਲੀ ਤੋਂ ਕੁਝ ਦਿਨਾਂ ਤੱਕ ਤੁਸੀਂ ਦੇਖੋਗੇ ਲਗਭਗ 37 ਨਵੀਆਂ ਸੜਕਾਂ ਪਿੰਡਾਂ ਦੀਆਂ ਬਣਾਉਣ ਜਾ ਰਹੇ ਹਾਂ, ਜਿਸ 'ਚ 29 ਜਿਹੜੀਆਂ 29 ਸੜਕਾਂ ਇੱਧਰ ਨਡਾਲੇ ਦੀਆਂ ਆ ਤੇ ਜਿਹੜੀਆਂ 8-9 ਸੜਕਾਂ ਜਿਹੜੀਆਂ ਢਿਲਵਾਂ ਵਾਲੇ ਪਾਸੇ ਦੀਆਂ। ਇੱਕ ਸਭ ਤੋਂ ਮੇਜਰ ਜਿਹੜਾ ਵਾਅਦਾ ਕੀਤਾ ਸੀਗਾ ਅਸੀਂ ਕਿ ਜਿਹੜੀ ਨਡਾਲਾ ਢਿਲਵਾਂ ਰੋਡ ਆ, ਨਡਾਲਾ ਢਿਲਵਾਂ ਰੋਡ ਕੰਸਟਰਕਟ ਕਰਨੀ ਸ਼ੁਰੂ ਕਰ ਦਿੱਤੀ। ਸਾਡਾ ਉਹ ਕੰਮ ਨਹੀਂਗਾ ਕਿ ਯਾਰ ਉਦਘਾਟਨ ਦਾ ਟਾਈਮ ਨਹੀਂ ਲੱਗਦਾ ਤੇ ਸੜਕ ਲੋਕਾਂ ਦੀ ਰੋਕੀ ਰੱਖੀ, ਕੰਮ ਸ਼ੁਰੂ ਕਰਾਤਾ, ਜਦੋਂ ਲੱਗੂਗਾ ਉਹ ਕਰਦੇ ਰਵਾਂਗੇ। ਤੇ ਨਾਲ ਜਿਹੜਾ ਉੱਥੋਂ ਪੁਲ ਚੜ੍ਹਦਾ, ਜਿਹੜਾ ਢਿਲਵਾਂ ਫਾਟਕ ਦੇ ਉੱਤੋਂ, ਉਹਦੀ ਵੀ ਕੋਸ਼ਿਸ਼ ਕਰ ਰਹੇ ਹਾਂ, ਉਹਦੀ ਕਨੈਕਟੀਵਿਟੀ ਬਣਾ ਕੇ ਦਈਏ ਕਿ ਲੋਕਾਂ ਨੂੰ ਫਾਟਕ ਤੇ ਵੇਟ ਨਾ ਕਰਨੀ ਪਵੇ। ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਸੌਖਾ ਕਰ ਸਕਦੇ ਓਨਾ ਕੰਮ ਸੌਖਾ ਕਰੀਏ। ਤੇ ਨਾਲ ਜਿਹੜੀਆਂ ਰਹਿੰਦੀਆਂ ਹੋਰ ਰੋਡਸ ਵੀ ਆ, ਜਿਨ੍ਹਾਂ ਦਾ ਕੋਈ ਇਸ਼ੂ ਹੋਵੇ ਜਾਂ ਕੋਈ ਦਿੱਕਤਾਂ ਆ ਰਹੀਆਂ, ਉਹ ਵੀ ਕਲੀਅਰ ਕਰਕੇ ਸਾਰੇ ਕੰਮ ਜਿਹੜੇ ਆ ਟਿਚ ਕਰਕੇ ਸਾਰੇ ਫਿਰ ਆਪਾਂ ਅਗਲੇ ਜਿਹੜਾ ਪੜਾਅ ਤੇ ਚੱਲਾਂਗੇ।
ਲੋਕੀ ਵੀ ਉਡੀਕ ਰਹੇ ਨੇ ਜੀ ਨਡਾਲਾ ਸੁਭਾਨਪੁਰ ਤੱਕ ਸੜਕ।
ਨਹੀਂ, ਉਹਦੇ ਤੇ ਨਾ ਜੀ, ਗੱਲ ਅਸਲ 'ਚ ਇਹ ਆ, ਉਹ ਡਿਊ ਸੀਗੀ ਲਾਸਟ ਗਵਰਨਮੈਂਟ ਦੇ ਵਿੱਚ, ਲਾਸਟ ਗਵਰਨਮੈਂਟ 21 ਦੇ ਵਿੱਚ, ਪਰ ਉਹ ਡਿਊ ਉਹਦੇ ਤੋਂ ਵੀ ਪਹਿਲਾਂ ਦੀ ਸੀ, ਵੈਸੇ ਬਣਾਈ ਨਹੀਂ, ਪਤਾ ਨਹੀਂ ਹੁਣ ਮੈਨੂੰ ਲੱਗਦਾ ਕਾਗਜ਼ਾਂ 'ਚ ਬਣਾਤੀ ਸੀ ਉਹਨਾਂ ਨੇ, ਕਾਗਜ਼ਾਂ 'ਚ ਬਣਾ ਕੇ ਪੇਸ਼ ਕਰਤੀ ਤੇ ਡਿਊ ਉਹਨੂੰ 21 'ਚ ਦਿਖਾਤਾ। ਮੇਰੇ ਹਿਸਾਬ ਨਾਲ, ਜੇ ਮੈਨੂੰ personally if you ask me, ਮੇਰੇ ਧਿਆਨ ਦੇ ਵਿੱਚ ਆਪਣੇ ਐਕਸਪੀਰੀਅੰਸ, ਉਹ ਬੜੇ ਚਿਰ ਦੀ ਨਹੀਂ ਬਣੀ ਸੀਗੀ, ਉਹ ਨਹੀਂ ਬਣੀ ਸੀ ਤੇ ਉਹਨਾਂ ਨੇ ਬਣਾਈ ਵੀ ਨਹੀਂ। ਜਦੋਂ ਇਹ ਸਰਕਾਰ ਨਵੀਂ ਆਈ, ਉਹਦੇ ਵਿੱਚ ਹੁਣ ਮੈਂ ਚਲੋ ਇੱਕ ਨਵੀਂ ਗੱਲ ਹੋਰ ਤੁਹਾਨੂੰ ਦੱਸ ਦਿੰਦਾ ਆ। ਆਹ ਜਿਹੜੀ ਬੰਨ੍ਹ ਵਾਲੀ ਰੋਡ ਆ, ਜਿਹਦਾ ਬਹੁਤ ਕਲੇਮ ਕਰਦੇ ਆ, 2023 ਚ ਬਣੀ। ਤਾਂ ਮੈਨੂੰ ਉਹ ਤੋਂ ਲੈਟਰ ਮੇਰੇ ਫਾਦਰ ਸਾਹਿਬ ਦਾ ਲੱਭਾ, ਜਿਸ 'ਚ ਉਹਨਾਂ ਨੇ ਪ੍ਰਪੋਜ਼ਲ ਬਣਾ ਕੇ ਭੇਜੀ ਸੀ ਕਿ ਰੋਡ ਕੰਸਟਰਕਟ ਕੀਤੀ ਜਾਵੇ। ਤੇ ਮੈਂ ਇਹੀ ਗੱਲ ਕਰਦਾ ਕਿ ਪਰ ਉਹਦਾ ਕਲੇਮ ਲੈਣ ਲਈ, ਉਹਦੇ ਤੇ ਹੱਥ ਧਰਨ ਲਈ ਕਿ ਇਹ ਮੈਂ ਬਣਾਈ ਜੀ, ਫਲਾਣੇ ਨੇ ਬਣਾਈ ਜੀ, ਉਹ ਤੁਹਾਨੂੰ ਲੈਟਰ ਵੀ ਦੇ ਦੂੰਗਾ ਤੇ ਤੁਹਾਨੂੰ ਇਹਦੀ ਤਰੀਕ ਵੀ ਚੈੱਕ ਕਰ ਲਿਓ। ਇੱਕ ਵੀਡੀਓ ਬਣੀ ਹੋਈ ਇਹਦੀ ਸਾਰੀ ਦੀ ਸਾਰੀ, ਇੱਥੋਂ ਲੈ ਕੇ ਤੇ ਢਿਲਵਾਂ ਤੱਕ ਸਾਰੀ ਕੱਚੀ ਰੋਡ ਆ, 2022 ਦੀ ਅਪ੍ਰੈਲ ਦੀ ਵੀਡੀਓ ਆ। ਮਤਲਬ ਪਿਛਲੀ ਸਰਕਾਰ 'ਚ ਕੰਸਟਰਕਟ ਨਹੀਂ ਹੋਈ, ਇਸ ਸਰਕਾਰ ਦੇ ਵਿੱਚ ਉਹ ਵੀ ਕੰਸਟਰਕਸ਼ਨ ਮਨਜ਼ੂਰ ਕਰਾ ਕੇ ਕਰਾਈ ਗਈ।
ਤੁਸੀਂ ਧੁੱਸੀ ਬੰਨ੍ਹ ਦੀ ਸੜਕ ਦੀ ਗੱਲ ਕਰਦੇ?
ਬਿਲਕੁਲ।
ਉਧਰ ਖਹਿਰਾ ਸਾਹਿਬ ਕਹਿੰਦੇ ਅਸੀਂ ਬਣਾਈ ਆ ਇਹ ਧੁੱਸੀ।
ਉਹਨਾਂ ਨੂੰ ਮੈਂ ਅੱਗੇ ਗੱਲ ਕਰਦਾ ਕਿ ਲੋਕਾਂ ਨੂੰ ਸਹੂਲਤ ਹੈ ਬਹੁਤ ਜੀ, ਉਹਨਾਂ ਨੂੰ ਇਸ ਗੱਲ ਤੇ ਠੰਡ ਪੈਂਦੀ ਹੈ ਨਾ, ਤੇ ਉਹ ਵੀ ਠੰਡ ਲੈ ਲੈਣ, ਕੋਈ ਚੱਕਰ ਨਹੀਂ ਏਡੀ। ਪਰ ਲੋਕਾਂ ਨੂੰ ਹਕੀਕਤ ਜਿਹੜੀ ਮੇਰਾ ਫਰਜ਼ ਹੈ ਮੈਂ ਸੱਚ ਦੱਸਾਂ, ਤੇ ਨਾਲੇ ਸਬੂਤ ਤੱਥਾਂ ਤੇ ਆਧਾਰ ਤੇ ਦਊਂਗਾ ਕਿ ਆਹ ਕਾਗਜ਼ ਆ, ਇੰਨੀ ਤਰੀਕ ਨੂੰ ਲਿਖਿਆ ਸੀ, ਇੰਨੀ ਤਰੀਕ ਨੂੰ ਬਣੀ ਹੈ ਤੇ ਆਹ ਅੱਜ ਇੰਨੀ ਤਰੀਕ ਆ, ਲਾਈਵ ਵੀਡੀਓ ਕਿ ਅੱਜ ਆਹ ਦੇਖ ਲਓ ਰੋਡ ਕੱਚੀ ਹੈ ਤੇ ਅੱਜ ਆਹ ਦੇਖ ਲਓ ਅੱਜ ਪੱਕੀ ਹੈ। ਤੇ ਨਾਲੇ ਤੁਹਾਨੂੰ ਦੋ ਤਿੰਨ ਮੇਰੇ ਟਾਈਮ ਕੱਢਿਓ ਤੁਸੀਂ ਵੀ, ਤੁਹਾਨੂੰ ਦੋ ਤਿੰਨ ਨਹੀਂ, ਮੈਨੂੰ ਲੱਗਦਾ ਮੈਂ ਸੱਤ ਅੱਠ ਆਇਡੈਂਟੀਫਾਈ ਕੀਤੇ ਨੀਂਹ ਪੱਥਰ, ਕੱਲੇ ਨੀਂਹ ਪੱਥਰ ਹੀ ਆ। ਨੀਂਹ ਪੱਥਰ ਪੱਕੇ ਆ, ਸੜਕ ਕੱਚੀ ਹੈ। ਜੇ ਟਾਈਮ ਲੱਗੇ ਤੇ ਜਿਹੜਾ ਕਮਰਾਵਾਂ ਤੋਂ ਭਗਵਾਨਪੁਰ ਰੋਡ ਆ ਨਾ, ਭਗਵਾਨਪੁਰ, ਉੱਥੇ ਜਿੱਥੇ ਡੇਰਾ ਆ, ਜਿੱਥੇ ਮੇਲਾ ਵੀ ਲੱਗਦਾ, ਉਹਦੇ ਸਾਹਮਣੇ ਲਿਖਿਓ ਕਿ ਇੱਕ ਨੀਂਹ ਪੱਥਰ ਰੱਖਿਆ, ਉੱਥੇ ਗੇੜਾ ਮਾਰ ਕੇ ਆਇਓ ਕਿ ਵੇਖਿਓ ਉੱਥੇ ਹਾਲਾਤ ਕੀ ਹੈ।
ਠੀਕ ਹੈ, ਧੰਨਵਾਦ ਸਰ।
ਠੀਕ ਹੈ ਜੀ।